ਨਮਸਕਾਰ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਆਪਾਂ ਕਾਫ ਨੇ ਜਿਹੜੇ ਉਹ ਸਟਾਰਟ ਕਰਨੇ ਨੇ, ਜਦੋਂ ਆਪਣੇ ਪਸ਼ੂਆਂ ਨੂੰ ਕਿਹੜੀ ਕਿਹੜੀ ਖੁਰਾਕ ਹੈ ਜਿਹੜੀ ਉਹ ਦੇਣੀ ਹੈ, ਕਿਸ ਤਰ੍ਹਾਂ ਦੀ ਖੁਰਾਕ ਦੇਣੀ ਹੈ, ਕਦੋਂ ਕਿਹੜੀ ਖੁਰਾਕ ਦੇਣੀ ਹੈ, ਤਾਂ ਜੋ ਆਪਣਾ ਪਸ਼ੂ ਹੈ ਜਿਹੜਾ ਆਪਣੇ ਕਾਫ ਨੇ ਜਿਹੜੇ ਗਿਆਰਾਂ ਤੋਂ ਬਾਰਾਂ ਮਹੀਨਿਆਂ ਦੇ ਵਿੱਚ ਹੈ ਜਿਹੜਾ ਏ ਆਈ ਦੇ ਯੋਗ ਹੋ ਜਾਣ। ਇਹਦੇ ਵਾਸਤੇ ਦੋਸਤੋ ਆਪਾਂ ਨੇ ਕੀ ਕਰਨਾ, ਜਦੋਂ ਆਪਣੀ ਕੋਈ ਵੀ ਗਾਂ ਸੂਗੀ, ਤਾਜ਼ੇ ਸੂਏ ਪਸ਼ੂ ਨੂੰ ਹੈ ਜਿਹੜਾ, ਜਦੋਂ ਆਪਾਂ ਉਹਦੇ ਕਾਫ ਨੂੰ ਖੁਰਾਕ ਦੇਣੀ ਹੈ ਜਿਹੜੀ, ਸਭ ਤੋਂ ਪਹਿਲੀ ਗੱਲ ਹੁੰਦੀ ਹੈ ਬੋਲੀ। ਬੋਲੀ ਦੇ ਵਿੱਚ ਕੀ ਹੈ, ਸਭ ਤੋਂ ਜ਼ਿਆਦਾ ਤਾਕਤ ਹੈ ਜਿਹੜੀ ਬੋਲੀ ਦੇ ਵਿੱਚ ਹੁੰਦੀ ਹੈ। ਆਪਾਂ ਕੀ ਹੈ, ਕੁਝ ਕਿਸਾਨ ਵੀਰ ਕੀ ਕਰਦੇ ਨੇ ਆਪਣੇ ਪਿੰਡਾਂ ਦੇ ਵਿੱਚ ਬੋਲੀਆਂ ਨੂੰ ਕੀ ਹੈ ਜਿਹੜਾ ਜਿਵੇਂ ਆਪਾਂ ਕਹਿੰਦੇ ਟੋਬੇ ਜਾਂ ਤਲਾਬ ਦੇ ਵਿੱਚ ਹੈ ਜਿਹੜਾ ਪਾ ਦਿੰਦੇ ਨੇਗੇ, ਜਾਂ ਬਾਹਰ ਕਿਸੇ ਆਪਣੇ ਲਾ ਲਓ ਵੀ ਅਵਾਰਾ ਕੁੱਤਿਆਂ ਨੂੰ ਜਾਂ ਬਾਹਰ ਡੋਲ ਦਿੰਦੇ ਨੇ ਜਾਂ ਪਸ਼ੂਆਂ ਨੂੰ ਪਿਆ ਦਿੰਦੇ ਨੇ। ਇੱਦਾਂ ਦਾ ਆਪਾਂ ਨੇ ਕੁਝ ਵੀ ਨਹੀਂ ਕਰਨਾ ਦੋਸਤੋ। ਆਪਾਂ ਬੋਲੀ ਹੈ ਜਿਹੜੀ ਆਪਾਂ ਟੋਟਲੀ ਜਿੰਨੀ ਵੀ ਬੋਲੀ ਆਪਾਂ ਆਪਣੇ ਪਸ਼ੂ ਨੂੰ ਪਿਆਉਣੀ ਹੈਗੀ, ਪਸ਼ੂ ਨੂੰ ਬੱਚੇ ਨੂੰ ਪਿਆਉਣੀ ਹੈ। ਪਿਆਉਣੀ ਕਿਵੇਂ ਹੈ, ਦੋ ਦੋ ਘੰਟਿਆਂ ਬਾਅਦ ਜਿਹੜਾ ਆਪਾਂ ਆਪਣੇ ਪਸ਼ੂ ਨੂੰ ਰੂਟੀਨ ਦੇ ਵਿੱਚ ਬੋਲੀ ਹੈ ਜਿਹੜੀ ਉਹ ਚੁੰਘਾਉਣੀ ਹੈ। ਇਹ ਨਹੀਂ ਹੈਗਾ ਵੀ ਆਪਾਂ ਇੱਕਦਮ ਪਸ਼ੂ ਦਾ ਲੇਵਾ ਜਿਹੜਾ ਉਹ ਖਾਲੀ ਕਰ ਦਈਏ, ਇਹਦੇ ਨਾਲ ਪਸ਼ੂ ਦਾ ਕੈਲਸ਼ੀਅਮ ਜਿਹੜਾ ਉਹ ਵੀ ਡਾਊਨ ਹੁੰਦਾ ਹੈਗਾ। ਤੇ ਨਾਲ ਆਪਾਂ ਦੋਸਤੋ ਇੱਕ ਚੀਜ਼ ਹੋਰ ਧਿਆਨ 'ਚ ਰੱਖਣੀ, ਆਪਾਂ ਨੇ ਜਿਹੜੀ ਪਸ਼ੂ ਨੂੰ ਬੋਲੀ ਦੇਣੀ ਹੈ ਆਪਾਂ ਚੁੰਗਣੀ ਦੇ ਵਿੱਚ ਵੀ ਦੇ ਸਕਦੇ ਹਾਂ, ਆਪਾਂ ਡਾਇਰੈਕਟ ਵੀ ਪਿਆ ਸਕਦੇ ਹਾਂ, ਥਣਾਂ ਤੋਂ ਲਾ ਲਓ ਪਸ਼ੂ ਨੂੰ ਚੁੰਘਾ ਵੀ ਸਕਦੇ ਹਾਂ ਬੱਚੇ ਨੂੰ। ਦੋ ਦੋ ਘੰਟੇ ਬਾਅਦ ਆਪਾਂ ਰੂਟੀਨ 'ਤੇ ਜਦੋਂ ਪਸ਼ੂ ਨੂੰ ਚੁੰਘਾਵਾਂਗੇ ਤਾਂ ਕੀ ਹੈ ਜਿਹੜਾ ਆਪਣੇ ਪਸ਼ੂ ਨੂੰ ਜਿਹੜਾ ਸਭ ਤੋਂ ਪਹਿਲਾਂ ਕਹੀਏ ਆਪਾਂ ਪਹਿਲਾ ਦੁੱਧ ਹੈ ਆਪਣੇ ਆਪਦੀ ਮਾਂ ਦਾ ਪਹਿਲਾ ਦੁੱਧ ਜਦੋਂ ਬੱਚੂ ਬੱਚਾ ਪੀਊਗਾ ਤਾਂ ਉਹਨੂੰ ਕੀ ਹੈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜਿਹੜੀ ਛੋਟੀ ਮੋਟੀ ਬਿਮਾਰੀ ਆਉਣੀ ਹੈ ਬਚਪਨ ਦੇ ਵਿੱਚ ਉਹ ਜਿਹੜੀ ਖਤਮ ਹੋ ਜਾਂਦੀ ਹੈ। ਕਿਉਂਕਿ ਆਪਾਂ ਦੇਖੀਏ ਵੀ ਮਾਂ ਦਾ ਦੁੱਧ ਹੈ ਜਿਹੜਾ ਬੱਚੇ ਵਾਸਤੇ ਸਭ ਤੋਂ ਗੁਣਗਾ ਗੁਣਕਾਰੀ ਹੈ ਜਿਹੜਾ ਉਹ ਮੰਨਿਆ ਗਿਆ ਹੈਗਾ। ਉਸ ਤੋਂ ਬਾਅਦ ਦੋਸਤੋ ਆਪਾਂ ਨੇ ਕੀ ਕਰਨਾ ਹੈ, ਲਗਾਤਾਰ ਜਦੋਂ ਆਪਣੇ ਪਸ਼ੂ ਨੂੰ ਸੱਤ ਦਿਨਾਂ ਦਾ ਬੱਚਾ ਹੋ ਗਿਆ ਤਾਂ ਆਪਾਂ ਸਭ ਤੋਂ ਪਹਿਲਾਂ ਕੰਮ ਕਰਨਾ ਹੈਗਾ ਡਿਵਰਮਿੰਗ, ਪੇਟ ਦੇ ਕੀੜਿਆਂ ਦੀ ਦਵਾਈ ਜਿਹੜੀ ਆਪਾਂ ਆਪਣੇ ਬੱਚਿਆਂ ਨੂੰ ਦੇਣੀ ਹੈ ਦੇਣੀ ਹੈ। ਜਦੋਂ ਆਪਾਂ ਉਹ ਦੇਣੀ ਦੇਣੀ ਕਿੰਨੀ ਹੈ ਦੋਸਤੋ, ਪੰਦਰਾਂ ਐਮ ਐਲ ਆਪਾਂ ਨੇ ਦੇ ਦੇਣੀ ਹੈ, ਆਪਾਂ ਕਿਸੇ ਵੀ ਕੰਪਨੀ ਦੀ ਮਾਰਕੀਟ ਦੇ ਵਿੱਚੋਂ ਲੈ ਕੇ ਦੇ ਸਕਦੇ ਹਾਂ। ਉਸ ਤੋਂ ਬਾਅਦ ਜਦੋਂ ਆਪਣਾ ਬੱਚਾ ਹਫ਼ਤੇ ਤੋਂ ਬਾਅਦ ਪੰਦਰਾਂ ਦਿਨਾਂ ਦਾ ਹੋ ਜਾਂਦਾ, ਰਿਪੀਟ 'ਤੇ ਜਿਹੜੀ ਆਪਾਂ ਨੇ ਲਾ ਲਓ ਵੀ ਪੰਦਰਾਂ ਐਮ ਐਲ ਦਵਾਈ ਹੈ ਜਿਹੜੀ ਆਪਣੇ ਪਸ਼ੂ ਨੂੰ ਦੁਬਾਰਾ ਉਹ ਜਿਹੜੀ ਪਿਆ ਦੇਣੀ ਹੈ। ਦੋਸਤੋ ਇਸ ਤਰ੍ਹਾਂ ਜਿਹੜਾ ਆਪਾਂ ਆਪਣੇ ਪਸ਼ੂ ਨੂੰ ਜਿਹੜਾ ਦਵਾਈ ਦੇ ਰਹੇ ਹਾਂ ਤੇ ਨਾਲ ਆਪਾਂ ਆਪਣੇ ਪਸ਼ੂ ਨੂੰ ਮਿਲਕ ਹੈ ਜਿਹੜਾ ਇਹਦੇ ਵਿੱਚ ਦੁੱਧ ਦੇਣਾ ਹੈ। ਦੁੱਧ ਦੇਣਾ ਹੈ ਦੋਸਤੋ ਆਪਾਂ ਆਪਣੇ ਪਸ਼ੂ ਨੂੰ ਸਵੇਰੇ ਦੋ ਕਿੱਲੋ, ਦੁਪਹਿਰ ਨੂੰ ਦੋ ਕਿੱਲੋ, ਚਾਰ ਡੰਗ ਦੇ ਵਿੱਚ ਜਿਹੜਾ ਆਪਾਂ ਨੇ ਦੋ ਦੋ ਕਿੱਲੋ ਦੁੱਧ ਕਰਕੇ ਅੱਠ ਕਿੱਲੋ ਦੁੱਧ ਰੂਟੀਨ ਦਾ ਪਿਆਉਣਾ ਹੈ, ਤਾਂ ਜੋ ਆਪਾਂ ਵਧੀਆ ਨਸਲ ਦਾ ਬੱਚਾ ਹੈ ਜਿਹੜਾ ਆਪਾਂ ਨੂੰ ਵਧੀਆ ਤਰੀਕੇ ਨਾਲ ਤਿਆਰ ਕਰ ਸਕੀਏ, ਤਾਂ ਉਹਦੀ ਗਰੋਥ ਹੈ ਜਿਹੜੀ ਉਹ ਵਧੀਆ ਹੋ ਸਕੇ। ਉਸ ਤੋਂ ਬਾਅਦ ਆਪਾਂ ਨੇ ਕਰਨਾ ਕੀ ਹੈ, ਜਦੋਂ ਆਪਣਾ ਪਸ਼ੂ ਪੰਦਰਾਂ ਤੋਂ ਸਤਾਰਾਂ ਦਿਨਾਂ ਦਾ ਹੋ ਗਿਆ ਬੱਚਾ ਤਾਂ ਆਪਾਂ ਨਾਲ ਕੀ ਹੈ ਫੀਡ ਦੇ ਸਕਦੇ ਹਾਂ ਹਲਕੀ ਫੁਲਕੀ, ਇੱਕ ਦੋ ਡੰਗ ਹੈ ਜਿਹੜਾ ਆਪਾਂ ਦੋ ਚਾਰ ਡੰਗ ਜਿੰਨੇ ਦਿਨ ਆਪਣਾ ਪਸ਼ੂ ਹੈ ਜਿਹੜਾ ਸੁੱਕੀ ਫੀਡ ਖਾਣ ਨਹੀਂ ਲੱਗਦਾ। ਫੀਡ ਆਪਾਂ ਕਿਹੜੀ ਦੇਣੀ ਹੈ ਦੋਸਤੋ, ਕਾਫ ਸਟਾਰਟਰ ਫੀਡ ਹੈ ਜਿਹੜੀ ਕਿਸੇ ਵੀ ਕੰਪਨੀ ਦੀ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਪਣੇ ਬੱਚਿਆਂ ਨੂੰ ਦੇਣੀ ਸ਼ੁਰੂ ਕਰ ਸਕਦੇ ਹਾਂ। ਦੇਣੀ ਕਿਵੇਂ ਦੋਸਤੋ, ਆਪਾਂ ਆਪਣਾ ਪਹਿਲਾਂ ਸ਼ੁਰੂ ਦੇ ਵਿੱਚ ਦੁੱਧ ਦੇ ਵਿੱਚ ਥੋੜ੍ਹੀ ਬਹੁਤੀ ਮਿਕਸ ਕਰਕੇ ਦੇਣੀ ਹੈ। ਉਸ ਤੋਂ ਬਾਅਦ ਆਪਾਂ ਬੱਚਿਆਂ ਦੇ ਮੂਹਰੇ ਜਿਹੜੀ ਇੱਕ ਅਲੱਗ ਭਾਂਡੇ ਦੇ ਵਿੱਚ ਪਾ ਕੇ ਥੋੜ੍ਹੀ ਬਹੁਤੀ ਰੱਖ ਦੇਣੀ ਹੈ ਤਾਂ ਜੋ ਮੂੰਹ ਮਾਰਨ ਲੱਗ ਜੇ। ਜਿਵੇਂ ਜਿਵੇਂ ਉਹ ਖਾਂਦਾ ਜਾਊਗਾ ਆਪਾਂ ਉਵੇਂ ਉਵੇਂ ਉਹਦੀ ਕੁਆਂਟਿਟੀ ਹੈ ਜਿਹੜੀ ਉਹ ਵਧਾਉਂਦੇ ਵਗੇ ਜਾਣਾ ਹੈਗਾ। ਇਹਦੇ ਵਿੱਚ ਦੋਸਤੋ ਆਪਾਂ ਆਪਣੇ ਪਸ਼ੂ ਨੂੰ ਜਦੋਂ ਚਾਰ ਕਿਲੋ ਫੀਡ ਤੱਕ ਹੈ ਜਿਹੜੀ ਆਪਾਂ ਕਾਫ ਸਟਾਰਟਰ ਦੇ ਸਕਦੇ ਹਾਂ। ਤਿੰਨ ਮਹੀਨੇ ਤੱਕ ਦੋਸਤੋ ਆਪਾਂ ਕਾਫ ਸਟਾਰਟਰ ਪਾਉਣੀ ਹੈ। ਉਸ ਤੋਂ ਬਾਅਦ ਆਪਾਂ ਦੇਵਾਂਗੇ ਗਰੋਵਰ ਫੀਡ। ਗਰੋਵਰ ਫੀਡ ਪਾਉਣ ਤੋਂ ਬਾਅਦ ਆਪਾਂ ਨੇ ਆਪਣੇ ਪਸ਼ੂਆਂ ਦੀ ਜਿਹੜੀ ਹੀਫਰ ਫੀਡ ਆ, ਉਹ ਜਿਹੜੀ ਡਰਾਈ ਹੀਫਰ ਸ਼ੁਰੂ ਕਰ ਦੇਣੀ ਹੈ, ਤੇ ਇਹਦੇ ਨਾਲ ਆਪਣੇ ਪਸ਼ੂ ਦੀ ਦੋਸਤੋ ਗਰੋਥ ਜਿਹੜੀ ਉਹ ਵਧੀਆ ਹੋਊਗੀ। ਤੇ ਨਾਲ ਨਾਲ ਇਹਦੇ ਵਿੱਚ ਆਪਾਂ ਨੇ ਇੱਕ ਧਿਆਨ 'ਚ ਹੋਰ ਰੱਖਣਾ ਹੈਗਾ, ਜਦੋਂ ਫੀਡ ਦਾ ਜਿਹੜੀ ਆਪਾਂ ਦੇਣੀ ਹੈ ਦੇਣੀ ਹੈ, ਆਪਾਂ ਤਿੰਨ ਮਹੀਨਿਆਂ ਤੱਕ ਆ ਆਪਾਂ ਕਿਸੇ ਵੀ ਐਨੀਮਲ ਨੂੰ ਆਪਣੇ ਨੂੰ ਕੋਈ ਵੀ ਹਰਾ ਚਾਰਾ ਨਹੀਂ ਪਾਉਣਾ, ਕਿਉਂਕਿ ਆਪਣੇ ਪਸ਼ੂਆਂ ਦੇ ਪੇਟ ਦੇ ਵਿੱਚ ਆ ਜਿਹੜੇ ਚਾਰ ਪਾਰਟ ਹੁੰਦੇ ਨੇ, ਜਿਹਦੇ ਵਿੱਚ ਰੂਮਨ ਪਾਰਟ ਆ ਜਿਹੜਾ ਉਹ ਉਦੋਂ ਨੱਬੇ ਦਿਨਾਂ ਤੋਂ ਬਾਅਦ ਜਿਹੜਾ ਗਰੋਥ ਕਰਨ ਲੱਗਦਾ, ਤਾਂ ਜੋ ਆਪਾਂ ਆਪਣੇ ਪਸ਼ੂਆਂ ਨੂੰ ਕੀ ਹੁੰਦਾ, ਕੁਝ ਕਿਸਾਨ ਵੀਰ ਕੀ ਨੇ ਜੰਮਦੇ ਬੱਚੇ ਨੂੰ ਹਰਾ ਚਾਰਾ ਰੱਖਣਾ ਸ਼ੁਰੂ ਕਰ ਦਿੰਦੇ ਨੇਗੇ, ਜਿਹਦੇ ਨਾਲ ਆਪਣੇ ਪਸ਼ੂਆਂ ਦਾ ਪੇਟ ਆ ਜਿਹੜਾ ਬੱਚੇ ਪੇਟ ਛੱਡ ਦਿੰਦੇ ਨੇਗੇ, ਤੇ ਜਦੋਂ ਪੇਟ ਛੱਡ ਦਿੰਦੇ ਨੇਗੇ ਆਪਣੇ ਪਸ਼ੂ ਹੈ ਜਿਹੜਾ ਵਧੀਆ ਤਿਆਰ ਨਹੀਂ ਹੋ ਸਕਦਾ। ਤੇ ਵਧੀਆ ਜਦੋਂ ਆਪਾਂ ਆਪਣਾ ਪਸ਼ੂ ਵਧੀਆ ਤਿਆਰ ਨਹੀਂ ਹੋ ਤਾਂ ਆਪਾਂ ਨੂੰ ਕੀ ਹੈ ਜਿਹੜਾ ਉਹਨੇ ਫਾਇਦਾ ਜਿੰਨਾ ਦੇਣਾ ਉਹ ਦੇ ਨਹੀਂ ਸਕਦਾ। ਤਾਂ ਦੋਸਤੋ ਆਪਾਂ ਨੱਬੇ ਦਿਨਾਂ ਤੋਂ ਬਾਅਦ ਆਪਣੇ ਪਸ਼ੂ ਨੂੰ ਹਰਾ ਚਾਰਾ ਸ਼ੁਰੂ ਕਰਨਾ ਹੈ, ਮਿਕਸ ਫੀਡ ਸ਼ੁਰੂ ਕਰ ਦੇਣੀ ਹੈ ਨਾਲ, ਤੇ ਪਹਿਲਾਂ ਇਕੱਲੀ ਫੀਡ ਤੇ ਦੁੱਧ ਤੇ ਆਪਾਂ ਆਪਣੇ ਪਸ਼ੂ ਨੂੰ ਰੱਖਣੀ ਰੱਖਣਾ ਹੈ। ਤਾਂ ਦੋਸਤੋ ਦੁੱਧ ਆਪਾਂ ਕਿੰਨਾ ਦੇ ਸਕਦੇ ਹਾਂ? ਚਾਰ ਕਿਲੋ ਦੁੱਧ ਰੂਟੀਨ ਦੇ ਵਿੱਚ ਆਪਾਂ ਦੇਣੀ ਦੇਣਾ, ਅੱਠ ਕਿਲੋ ਤੱਕ ਦੁੱਧ ਆਪਾਂ ਆਪਣੇ ਪਸ਼ੂ ਨੂੰ ਕਪੈਸਿਟੀ ਦੇ ਅਕੋਰਡਿੰਗ ਉਹ ਦੇ ਸਕਦੇ ਹਾਂਗੇ, ਇਹਦਾ ਆਪਣੇ ਪਸ਼ੂ ਨੂੰ ਕੋਈ ਨੁਕਸਾਨ ਨਹੀਂ। ਉਸ ਤੋਂ ਬਾਅਦ ਦੋਸਤੋ ਆਪਣਾ ਪਸ਼ੂ ਹੈ ਜੇ ਆਪਾਂ ਇਸ ਤਰ੍ਹਾਂ ਦੀ ਖੁਰਾਕ ਦਿੰਦੇ ਵਗੇ ਗਏ, ਰੂਟੀਨ ਦੇ ਵਿੱਚ ਖੁਰਾਕ ਦਿੰਦੇ ਵਗੇ ਗਏ, ਆਪਣੇ ਪਸ਼ੂ ਦਾ ਕੀ ਹੈ ਜਿੰਨਾ ਆਪਣਾ ਰੂਟੀਨ ਦਾ ਖਰਚਾ ਆਉਣਾ ਜਿਹੜਾ, ਜੇ ਆਪਾਂ ਗਿਆਰਾਂ ਤੋਂ ਬਾਰਾਂ ਮਹੀਨਿਆਂ ਦਾ ਖਰਚਾ ਲਾਈਏ ਤਾਂ ਅੱਸੀ ਤੋਂ ਨੱਬੇ ਹਜ਼ਾਰ ਰੁਪਈਆ ਖਰਚਾ ਜਿਹੜਾ ਇੱਕ ਵਧੀਆ ਐਨੀਮਲ ਨੂੰ, ਵਧੀਆ ਕਾਫ ਨੂੰ ਤਿਆਰ ਕਰਨ ਦੇ ਵਿੱਚ ਆ ਜਾਂਦਾ ਹੈਗਾ। ਪਰ ਕੀ ਹੈ ਦੋਸਤੋ, ਇੰਨਾ ਕੁ ਵਧੀਆ ਤਿਆਰ ਹੋ ਜਾਂਦਾ ਜਿਹੜਾ ਅੱਜ ਕੱਲ੍ਹ ਆਪਾਂ ਦੇਖੀਏ ਵੀ ਪਸ਼ੂਆਂ ਦੀ ਮਹਿੰਗਾਈ ਹੈ ਜਿਹੜੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਜੇ ਆਪਾਂ ਇੱਕ ਗਾਈ ਲੈਣ ਜਾਣੀ ਹੈ ਤਾਂ ਡੇਢ ਤੋਂ ਦੋ ਲੱਖ ਰੁਪਏ ਦੀ ਨੋਰਮਲ ਗਾਈ ਹੈ ਜਿਹੜੀ ਅੱਜ ਦੇ ਟਾਈਮ 'ਚ ਮਿਲਦੀ ਹੈ। ਵੀ ਆਪਾਂ ਜੇ ਆਪਾਂ ਵਧੀਆ ਬਰੀਡ ਦਾ ਬੱਚਾ ਤਿਆਰ ਕਰ ਲਈਏ ਤਾਂ ਆਪਣਾ ਘੱਟ ਪੈਸਿਆਂ 'ਚ ਤੇ ਆਪਣੇ ਘਰ ਦਾ ਪਸ਼ੂ ਹੈ ਜਿਹੜਾ ਉਹ ਤਿਆਰ ਹੋ ਜਾਂਦਾ ਹੈਗਾ, ਤੇ ਆਪਣੇ ਵਾਤਾਵਰਨ ਦੇ ਅਨੁਕੂਲ ਹੈ ਜਿਹੜਾ ਆਪਣੇ ਟੈਂਪਰੇਚਰ ਦੇ ਅਕੋਰਡਿੰਗ ਹੈ ਜਿਹੜਾ ਆਪਣਾ ਬੱਚਾ ਢਲਿਆ ਹੁੰਦਾ ਹੈਗਾ, ਤਾਂ ਆਪਾਂ ਨੂੰ ਜਿਹੜਾ ਉਹਨੂੰ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਆਉਣੀਆਂ ਨੇ ਉਹਨਾਂ ਤੋਂ ਹੀ ਬਚਾਅ ਹੁੰਦਾ ਰਹਿੰਦਾ ਹੈਗਾ। ਦੋਸਤੋ ਆਪਾਂ ਇੰਨਾ ਕੁ ਧਿਆਨ ਰੱਖ ਕੇ ਆਪਣੇ ਪਸ਼ੂ ਨੂੰ ਹੈ ਜਿਹੜਾ ਗਿਆਰਾਂ ਤੋਂ ਬਾਰਾਂ ਮਹੀਨਿਆਂ ਦੇ ਅੰਦਰ ਅੰਦਰ ਏ ਆਈ ਦੇ ਯੋਗ ਕਰ ਸਕਦੇ ਹਾਂ। ਨਮਸਕਾਰ, ਜੇ ਕਿਸਾਨ ਵੀਰੋ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।